Punjabi Tribune digital media ਵਿੱਚ ਆਪ ਜੀ ਦਾ ਸਵਾਗਤ ਹੈ। ਘਨੌਲੀ ਨੇੜਲੇ ਪਿੰਡ ਚੱਕ ਕਰਮਾਂ ਦੀ ਵਸਨੀਕ ਪੂਨਮ ਦੇਵੀ, ਜੋ ਕਿ ਜਲ ਸਪਲਾਈ ਤੇ ਸੈਨੀਟੇਸ਼ਨ ਕਮੇਟੀ ਦੇ ਮੈਂਬਰ ਵੀ ਨੇ ਤੇ ਗ੍ਰਾਮ ਪੰਚਾਇਤ ਦੇ ਪੰਚ ਵੀ ਨੇ, ਤੇ ਉਹਨਾਂ ਨੂੰ ਦਿੱਲੀ ਵਿਖੇ ਗਣਤੰਤਰ ਦਾ ਦਿਵਸ ਸਮਾਰੋਹ ਵਿੱਚ ਸ਼ਾਮਲ ਹੋਣ ਦਾ ਸੱਦਾ ਮਿਲਿਆ ਹੈ ਤੇ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਮੈਡਮ, ਜਿਹੜੀ ਤੁਹਾਡੀ ਇਹ ਜਲ ਸਪਲਾਈ ਸੈਨੀਟੇਸ਼ਨ ਕਮੇਟੀ ਹੈ, ਕਦੋਂ ਤੋਂ ਹੋਂਦ ਵਿੱਚ ਆਈ?
ਇਹ ਜੀ ਦੋ ਹਜ਼ਾਰ ਵੀਹ ਚ ਸਾਡੇ ਪਿੰਡ ਚ ਹੋਂਦ ਚ ਆਈ ਇਹ।
ਤੇ ਇਹ ਤੋਂ ਪਹਿਲਾਂ ਪਾਣੀ ਜਿਹੜਾ ਤੁਹਾਡੇ ਕਿੱਥੋਂ ਆਉਂਦਾ ਸੀ?
ਇਹ ਦੋ ਹਜ਼ਾਰ ਨੌਂ ਚ ਤਾਂ ਸਾਡਾ ਪਾਣੀ ਡੰਗੋਲੀ ਤੋਂ ਆਉਂਦਾ ਹੈ, ਨਾ- ਨੇੜੇ ਦਾ ਹੀ ਪਿੰਡ ਹੈ ਸਾਡਾ, ਉੱਥੇ ਤੋਂ ਆਉਂਦਾ ਸੀ ਜੀ ਪਾਣੀ ਸਾਡੇ ਪਿੰਡ 'ਚ।
ਤੇ ਉਹ ਤੋਂ ਬਾਅਦ ਜਿਹੜੇ ਤੁਸੀਂ ਕਦੇ ਮੈਂਬਰ ਅਹ, ਕਿਸ ਵੇਲੇ ਇਹਦੇ ਕਮੇਟੀ ਦੇ ਮੈਂਬਰ ਬਣੇ?
ਜੀ ਮੈਨੂੰ ਵੀ ਲਮਸਮ ਛੇ ਸੱਤ ਸਾਲ ਹੋ ਗਏ ਜੀ ਮੈਂਬਰ ਬਣੇ।
ਅੱਛਾ, ਸ਼ੁਰੂ ਤੋਂ, ਜਾਣੀ ਕਿ ਸ਼ੁਰੂ ਤੋਂ ਤੁਸੀਂ ਮੈਂਬਰ ਇਹਦੇ ਕਮੇਟੀ ਦੇ?
ਹਾਂਜੀ, ਕਮੇਟੀ ਦੇ ਮੈਂਬਰ ਸੀ ਸ਼ੁਰੂ ਤੋਂ ਹੀ।
ਤੇ ਤੁਸੀਂ ਜਿਹੜੇ ਤੁਹਾਨੂੰ ਅਹ, ਅਹ, ਕੀ ਕੀ ਜਿਹੜੇ ਹੈਗੇ ਪ੍ਰਬੰਧ ਤੁਸੀਂ ਜਿਹੜੇ ਇਹਦੇ ਵਾਸਤੇ ਕਰ ਰਹੇ ਹੋ, ਜਿਹੜੇ ਲੋਕਾਂ ਨੂੰ ਪਾਣੀ ਮੁਹੱਈਆ ਕਰਾਉਣ ਲਈ?
ਪਹਿਲਾਂ ਤਾਂ ਸਾਡਾ ਇਹੀ ਹੈ ਜੀ ਵੀ ਪਾਣੀ ਸਾਡਾ ਸਾਫ਼ ਸੁਥਰਾ ਆਵੇ। ਸਮੇਂ-ਸਮੇਂ ਤੇ ਅਸੀਂ ਪਾਣੀ ਦੀ ਸਫਾਈ ਅ, ਵਿੱਚ ਦਵਾਈ ਦਵੂਈ ਪਾਉਂਦੇ ਰਹਿੰਦੇ ਟੈਂਕੀਆਂ 'ਚ, ਤੇ ਜਿਹੜੀ ਟੁੱਟ ਭੱਜ ਹੈ, ਲੀਕੇਜ ਹੈ, ਉਹ ਸਹੀ ਕਰਵਾਉਂਦੇ ਰਹਿੰਦੇ ਅਸੀਂ ਜੀ। ਅ, ਤੇ ਪਾਣੀ ਸਾਡਾ ਦਸ ਘੰਟੇ ਆਉਂਦਾ ਜੀ ਪ੍ਰੋਪਰ, ਤੇ ਜਿੱਥੇ ਪਾਣੀ ਦੀ ਨਹੀਂ ਆਉਂਦੀ ਹੈ, ਦਿੱ- ਦਿੱਕਤ ਆਉਂਦੀ ਹੈ, ਉੱਥੇ ਅਸੀਂ ਲੋਕਾਂ ਨੂੰ ਉਹਨਾਂ ਦੀ ਮਤਲਬ ਸੁਣ ਕੇ, ਸਲਾਹ ਲੈ ਕੇ, ਮਤਲਬ ਉਹਨਾਂ ਦੇ ਹਿਸਾਬ ਨਾਲ ਕਰ ਲੈਂਦੇ ਵੀ ਕਿੱਦਾਂ ਤੁਹਾਨੂੰ ਕਿਆ ਦਿੱਕਤ ਹੈ ਜੀ।
ਤੇ ਤੁਸੀਂ ਜਿਹੜਾ ਪਾਣੀ ਇਹ ਲੋਕਾਂ ਤੋਂ ਜਿਹੜੀ ਪੈਸੇ ਤੁਸੀਂ ਜਿਹੜੇ ਹੈਗੇ ਲੋਕਾਂ ਤੋਂ ਇਕੱਤਰ ਕਰਕੇ ਚਲਾਉਂਦੇ ਦਾ ਪ੍ਰਬੰਧ?
ਹਾਂਜੀ, ਅ, ਪਿੰਡ ਵਾਸੀਆਂ ਤੋਂ ਅਸੀਂ ਮਤਲਬ ਬਿੱਲ ਰੱਖਿਆ ਹੋਇਆ ਜੀ ਮਹੀਨੇ ਦਾ, ਸੌ ਸੌ ਰੁਪਈਆ ਜੋ ਵੀ ਬਣਦਾ ਹੈ, ਤੇ ਉਹ ਅਸੀਂ ਇਕੱਠਾ ਕਰਕੇ ਪਾਣੀ ਦੇ ਆਪਰੇਟਰ ਦੀ ਤਨਖਾਹ, ਜਿਹੜੀ ਪਾਈਪਾਂ ਦੀ ਲੀਕੇਜ ਹੈ, ਕੋਈ ਟੁੱਟ ਭੱਜ ਹੈ, ਜਿੱਦਾਂ ਹੁਣ ਮੋਟਰ ਪਿੱਛੇ ਗਿਰ ਗਈ ਸੀ, ਉਹਦੀ ਰਿਪੇਅਰ ਹੈ, ਉਹ ਸਾਰੀ ਅਸੀਂ ਕਰਵਾਈ ਜੀ ਫਿਰ।
ਹੂੰ ਹੂੰ ਤੇ ਜਦੋਂ ਤੁਹਾਡੀ ਮੋਟਰ ਡਿੱਗੀ ਹੈ, ਉਹਦੇ ਵਿੱਚ ਜਿਹੜਾ ਹੈਗਾ ਤੁਹਾਡਾ ਫਿਰ ਉਹਦਾ ਪ੍ਰਬੰਧ ਕੋਈ ਮਹਿਕਮੇ ਨੇ ਵੀ ਥੋੜਾ ਸਹਿਯੋਗ ਦਿੱਤਾ ਕਿ ਇਕੱਲੇ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਪਵਾਈ ਹੈ?
ਪਿੰਡ ਵਾਲਿਆਂ ਦਾ ਵੀ ਸਹਿਯੋਗ ਹੈ ਜੀ, ਮਹਿਕਮੇ ਦਾ ਵੀ ਸਹਿਯੋਗ ਹੈ, ਇਕੱਲਿਆਂ ਦਾ ਤਾਂ ਇਹ ਕੰਮ ਹੈ ਨਹੀਂ ਹੈ ਜੀ।
ਤੇ ਹੁਣ ਜਿਹੜਾ ਉਹ ਤੋਂ ਬਾਅਦ ਤੁਹਾਡੇ ਹੁਣ ਇੱਕ ਬੋਰ ਚੱਲਦਾ ਜਾਂ ਦੋ ਚੱਲਦੇ ਨੇ?
ਸਾਡੇ ਦੋ ਬੋਰ ਚੱਲਦੇ ਆ ਜੀ।
ਤੇ ਪਾਣੀ ਜਿਹਦਾ ਤੁਹਾਡਾ ਪਿੰਡ ਜਿਹੜਾ ਹੁਣ ਉੱਚਾ ਨੀਵਾਂ ਪਿੰਡ ਹੈ, ਕਾਫੀ ਘਰ ਜਿਹੜੇ ਤੁਹਾਡੇ ਪਿੰਡ ਦੇ ਕਾਫੀ ਉੱਚੇ ਨੇ ਤੇ ਕਾਫੀ ਘਰ ਨੀਵੇਂ ਨੇ ਜੀ, ਤੇ ਉਹਦੇ ਵਿੱਚ ਕਦੇ ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ ਜਿਹੜੀ ਹੈਗੀ ਨੀਵੇਂ ਘਰਾਂ ਨੂੰ ਪਾਣੀ ਜ਼ਿਆਦਾ ਆ ਗਿਆ, ਉੱਚੇ ਨੂੰ ਘੱਟ ਆ ਗਿਆ, ਕੋਈ ਏਦਾਂ ਦੀ ਕੋਈ ਪ੍ਰੋਬਲਮ?
ਦਿੱਕਤਾਂ ਵੀ ਤਾਂ ਬਹੁਤ ਆਉਂਦੀਆਂ ਨੇ ਜੀ, ਪਰ ਅਸੀਂ ਪਾਣੀ ਦੀ ਸਪਲਾਈ ਦਸ ਘੰਟੇ ਕੀਤੀ ਹੋਈ ਹੈ, ਜਿਸ ਕਰਕੇ ਵੀ ਜਿੱਦਾਂ ਇੱਕ ਨਿਚਲੇ ਪਿੰਡ ਨੂੰ ਪਾਣੀ ਇੱਕ ਟਾਈਮ ਛੱਡ ਕੇ, ਇੱਕ ਟਾਈਮ ਉੱਪਰਲੇ ਪਿੰਡ ਨੂੰ ਛੱਡ ਕੇ, ਮਤਲਬ ਨੀਚੇ ਨੂੰ ਨਹੀਂ ਫਿਰ ਛੱਡਣਾ, ਅਸੀਂ ਉੱਪਰ ਨੂੰ ਹੀ ਛੱਡਣਾ, ਤਾਂ ਕਰਕੇ ਪਾਣੀ ਦਾ ਬੈਲੈਂਸ ਅਸੀਂ ਬਣਾਇਆ ਹੋਇਆ ਜੀ।
ਤੇ ਜਿਹੜੇ ਪਿੰਡ ਦੇ ਤੁਸੀਂ ਕੋਈ ਮੀਟਿੰਗ ਵਗੈਰਾ ਵੀ ਕਰਦੇ ਆ?
ਮੀਟਿੰਗਾਂ ਹਾਂਜੀ, ਮਹੀਨੇ ਦੀ ਇੱਕ ਮੀਟਿੰਗ ਹੁੰਦੀ ਹੈ ਜੀ। ਉਹਦੇ 'ਚ ਲੋਕਾਂ ਦੀਆਂ ਸਮੱਸਿਆਵਾਂ ਪਾਣੀ ਬਾਰੇ ਜੋ ਵੀ ਹੈ, ਉਹ ਅਸੀਂ ਸੁਣ ਕੇ ਅੱਗੇ ਪੰਚਾਇਤ ਮੈਂਬਰ ਤੇ ਪਿੰਡ ਦੇ ਸਰਪੰਚ ਸਾਹਿਬ ਅਤੇ ਜਲ ਸਪਲਾਈ ਜਿਹੜੇ ਸੈਨੀਟਾਈਜ਼ਰ ਵਾਲੇ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਦੀ ਦਿੱਕਤਾਂ ਨੂੰ ਸੁਣ ਕੇ ਉਹਨਾਂ ਨੂੰ ਠੀਕ ਕਰਨ ਦੀ ਮਤਲਬ ਉਪਰਾਲੇ ਕਰਦੇ ਰਹਿੰਦੇ ਜੀ।
ਠੀਕ ਹੈ ਜੀ। ਤੇ ਮਤਲਬ ਹੁਣ ਇਸ ਟਾਈਮ ਜਿਹੜਾ ਤੁਹਾਡਾ ਇਹ ਜਿਹੜਾ ਵਧੀਆ ਜਿਹੜਾ ਸਿਸਟਮ ਚੱਲ ਰਿਹਾ, ਤੇ ਤੁਹਾਨੂੰ ਜਿਹੜਾ ਹੁਣ ਇਹ ਜਿਹੜੀ ਤੁਹਾਡੀ ਚੋਣ ਹੋਈ ਹੈ ਗਣਤੰਤਰ ਦਿਵਸ ਮੌਕੇ, ਤੁਹਾਨੂੰ ਇਹ ਕਿੱਦਾਂ ਪਤਾ ਲੱਗਿਆ?
ਇਹ ਜੀ ਜਲ ਸਪਲਾਈ ਸੈਨੀਟਾਈਜ਼ਰ ਵਾਲਿਆਂ ਨੇ ਸਾਨੂੰ ਦੱਸਿਆ ਜੀ।
ਹੂੰ।
ਵੰਦਨਾ ਮੈਡਮ ਆਉਂਦੇ ਨੇ, ਸਮੇਂ ਸਮੇਂ 'ਤੇ ਸਾਨੂੰ ਜਿੱਦਾਂ ਪਾਣੀ ਦੇ ਪ੍ਰਯੋਗ ਬਾਰੇ ਦੱਸਦੇ ਰਹਿੰਦੇ ਨੇ, ਸਹੀ ਕਰਨਾ ਅਤੇ ਸਾਫ਼ ਸੁਥਰਾ ਕਿੱਦਾਂ ਰੱਖਣਾ, ਉਹਦੀ ਟੀ ਐਲ ਸੀ ਕਿੱਦਾਂ ਅਸੀਂ ਦੇਖਣੀ, ਉਹ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਨੂੰ ਇਸ ਤਰ੍ਹਾਂ ਦਿੱਲੀ ਛੱਬੀ ਜਨਵਰੀ ਨੂੰ ਤੁਹਾਨੂੰ ਬੁਲਾਇਆ ਜੀ ਇਨਵੀਟੇਸ਼ਨ।
ਤੇ ਪਾਣੀ ਨੂੰ ਤੁਸੀਂ ਸਾਫ਼ ਸੁਥਰਾ ਕਰਨ ਦਾ ਯਤਨ ਵੀ ਕਰਦੇ ਹੋ, ਤੇ ਉਹਦੇ ਵਾਸਤੇ ਕੀ ਕੀ ਕਰਦੇ ਹੋ ਮਤਲਬ?
ਮਤਲਬ ਜਿੱਦਾਂ ਕਿ ਪਾਣੀ ਵਿੱਚ ਦਵਾਈ ਪਾਉਣੀ ਅਤੇ ਜਿਹੜੀ ਲੀਕੇਜ ਹੈ ਉਹ ਸਹੀ ਕਰਨੀ।
ਹੂੰ। ਹੂੰ।
ਬਾਕੀ ਸਮੇਂ ਸਮੇਂ 'ਤੇ ਦੇਖਦੇ ਰਹਿੰਦੇ, ਕੋਈ ਬੋਰ ਦੀ ਕੋਈ ਪ੍ਰੋਬਲਮ ਹੈ ਉਹ ਦੇਖਦੇ ਰਹਿੰਦੇ ਵੀ ਕੋਈ ਟੁੱਟ ਭੱਜ ਕੋਈ, ਜਿੱਦਾਂ ਪਿਛਲੀ ਵਾਰ ਇੱਕ ਵਾਰ ਗਿਰ ਵੀ ਗਈ ਸੀ ਜੀ ਮੋਟਰ, ਉਹ ਵੀ ਠੀਕ ਕਰਵਾਈ ਜੀ, ਇਸ ਤਰ੍ਹਾਂ।
ਹੂੰ। ਜਿਵੇਂ ਗਰਮੀਆਂ ਦੇ ਵਿੱਚ ਦਿੱਕਤ ਆਉਂਦੀ ਆ ਆਮ ਤੌਰ 'ਤੇ, ਉਹਦੇ ਵਿੱਚ ਕੋਈ ਖੇਤਾਂ ਨੂੰ ਪਾਣੀ ਲਾਉਣ ਲੱਗ ਜਾਂਦਾ ਜਾਂ ਕੋਈ ਆਪਣਾ ਦੁਰਉਪਯੋਗ ਕਰਨ ਲੱਗ ਜਾਂਦਾ, ਤੁਸੀਂ ਉਹਦੇ ਰੋਕਣ ਵਾਸਤੇ ਵੀ ਕੋਈ ਪ੍ਰਬੰਧ ਕਰਦੇ?
ਹਾਂਜੀ ਹਾਂਜੀ ਅਸੀਂ ਜਿੱਦਾਂ ਵੀ ਪਾਣੀ ਕੋਈ ਜਿੱਦਾਂ ਛੱਡਦਾ, ਵੈਸੇ ਤਾਂ ਸਾਰਿਆਂ ਨੂੰ ਜੁਰਮਾਨਾ ਰੱਖਿਆ ਹੋਇਆ ਜੀ। ਪਾਣੀ ਪੀਣ ਤੋਂ ਇਲਾਵਾ, ਆਪਣੇ ਘਰ ਵਰਤਣ ਤੋਂ ਇਲਾਵਾ ਜੋ ਵੀ ਖੇਤਾਂ ਨੂੰ ਜਾਂ ਕਿਤੇ ਦੁਰਉਪਯੋਗ ਕਰਦਾ ਤਾਂ ਉਹਦੇ ਵਾਸਤੇ ਜੁਰਮਾਨਾ ਰੱਖਿਆ ਜੀ ਅਸੀਂ।
ਠੀਕ ਹੈ ਜੀ, ਯਾਨੀ ਕਿ ਤੁਹਾਡਾ ਪਿੰਡ ਜ਼ਿਆਦਾ ਸਹਿਯੋਗ ਕਰ ਰਹੇ ਨੇ ਪਿੰਡ ਵਾਸੀ।
ਹਾਂਜੀ ਹਾਂਜੀ, ਪਿੰਡ ਦਾ ਵੀ ਪੂਰਾ ਸਹਿਯੋਗ ਹੈ ਜੀ, ਕਮੇਟੀ ਦਾ ਵੀ ਪੂਰਾ ਸਹਿਯੋਗ ਹੈ ਅਤੇ ਸਾਡੀ ਪੰਚਾਇਤ ਦਾ ਵੀ ਪੂਰਾ ਸਹਿਯੋਗ ਹੈ ਜੀ।
ਇਹ ਸਨ ਜਲ ਸਪਲਾਈ ਸੈਨੀਟੇਸ਼ਨ ਕਮੇਟੀ ਦੇ ਮੈਂਬਰ ਤੇ ਗ੍ਰਾਮ ਪੰਚਾਇਤ ਚੱਕ ਕਰਮਾਂ ਦੇ ਮਹਿਲਾ ਪੰਚ ਪੂਨਮ ਦੇਵੀ ਜੀ। ਇਹਨਾਂ ਨਾਲ ਅਸੀਂ ਜਿਹੜੀ ਗੱਲ ਕੀਤੀ ਹੈ ਤੇ ਇਹਨਾਂ ਦੀ ਜੋ ਚੋਣ ਭਾਰਤ ਸਰਕਾਰ ਵੱਲੋਂ ਗਣਤੰਤਰ ਦਿਵਸ ਸਮਾਰੋਹ ਲਈ ਕੀਤੀ ਗਈ ਹੈ, ਉਹ ਇਸ ਆਧਾਰ 'ਤੇ ਕੀਤੀ ਗਈ ਹੈ ਕਿ ਇਹਨਾਂ ਵੱਲੋਂ ਪਿੰਡ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਸੁਚਾਰੂ ਰੂਪ ਵਿੱਚ ਚਾਲੂ ਰੱਖਣ ਲਈ ਯਤਨ ਕੀਤੇ ਜਾ ਰਹੇ ਨੇ, ਤੇ ਜੇਕਰ ਕਿਸੇ ਪਿੰਡ ਵਾਸੀ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਅੱਗੇ ਹੋ ਕੇ ਉਹਦਾ ਮੁਸ਼ਕਲ ਦਾ ਹੱਲ ਕਰਦੇ ਨੇ, ਤਾਂ ਕਿ ਜਿਹੜਾ ਲੋਕਾਂ ਨੂੰ ਪੀਣ ਵਾਲਾ ਪਾਣੀ ਹੈਗਾ ਉਹ ਸਹੀ ਤਰੀਕੇ ਦੇ ਨਾਲ ਮਿਲਦਾ ਰਹੇ। ਇਹਨਾਂ ਦੀ ਭਾਰਤ ਸਰਕਾਰ ਵੱਲੋਂ ਚੋਣ ਕੀਤੇ ਜਾਣ ਤੇ ਪੂਰੇ ਪਿੰਡ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। Punjabi Tribune ਲਈ ਜਗਮੋਹਨ ਸਿੰਘ, ਘਨੌਲੀ।